ਪਿਆਰੇ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਪੰਜਾਬੀ ਸਾਹਿਤ ਨਾਲ ਜੁੜੀ ਹੋਈ ਇੱਕ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦਾ ਸਿਰਲੇਖ ਹੈ ਸੰਬੰਧਕ ਸ਼ਬਦ ਸ਼੍ਰੇਣੀ। ਇਹ ਵੀਡੀਓ ਮੁੱਖ ਤੌਰ ਤੇ ਦਸਵੀਂ ਕਲਾਸ ਦੇ ਸਿਲੇਬਸ ਦੀਆਂ ਲੋੜਾਂ ਦੀ ਪੂਰਤੀ ਹਿੱਤ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਅਸੀਂ ਪੰਜਾਬੀ ਵਿਆਕਰਨ ਵਿੱਚੋਂ ਜਿਹੜੀ ਸੰਬੰਧਕ ਸ਼ਬਦ ਸ਼੍ਰੇਣੀ ਲੈ ਕੇ ਉਸ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਨਾਲ ਹੀ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਸਾਡੇ ਇਸ ਚੈਨਲ ਦਾ ਨਾਮ ਹੈ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਸੰਬੰਧਕ ਸ਼ਬਦ ਸ਼੍ਰੇਣੀ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਸੰਬੰਧਕ ਹੁੰਦਾ ਕੀ ਹੈ। ਉਹ ਸ਼ਬਦ ਜੋ ਕਿਸੇ ਵਾਕ ਵਿੱਚ ਆਏ ਨਾਮ ਜਾਂ ਪੜਨਾਮ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕਾਂ ਦੇ ਹੋਰ ਸ਼ਬਦਾਂ ਨਾਲ ਜੋੜਨ, ਉਹਨਾਂ ਨੂੰ ਸੰਬੰਧਕ ਆਖਿਆ ਜਾਂਦਾ ਹੈ। ਕਿਹੜੇ ਸ਼ਬਦ? ਜਿਹੜੇ ਸ਼ਬਦ ਨਾਮ ਜਾਂ ਪੜਨਾਮ ਸ਼ਬਦਾਂ ਦੇ ਪਿੱਛੇ ਲੱਗ ਕੇ, ਭਾਵ ਨਾਮ ਜਾਂ ਪੜਨਾਮ ਸ਼ਬਦਾਂ ਤੋਂ ਬਾਅਦ ਆ ਕੇ ਨਾਮ ਤੇ ਪੜਨਾਮ ਸ਼ਬਦਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਜੋੜਨ, ਉਹਨਾਂ ਨੂੰ ਸੰਬੰਧਕ ਆਖਿਆ ਜਾਂਦਾ ਹੈ। ਜਿਵੇਂ ਦਾ, ਦੇ, ਦੀ, ਨੇ, ਨੂੰ, ਤੋਂ, ਕੋਲ, ਉੱਤੇ ਆਦਿ। ਹੁਣ ਅਸੀਂ ਸੰਬੰਧਕ ਸ਼ਬਦ ਸ਼੍ਰੇਣੀ ਨਾਲ ਸੰਬੰਧਿਤ ਸ਼ਬਦਾਂ ਨੂੰ ਵਾਚਣ ਦੇ ਲਈ ਕੁਝ ਵਾਕ ਜਿਹੜੇ ਉਹ ਦੇਖਾਂਗੇ। ਜਿਵੇਂ ਪਹਿਲਾ ਵਾਕ ਹੈ, ਉਹ ਕਾਰ ਵਿੱਚ ਬੈਠੇ ਹਨ। ਦੂਜਾ ਵਾਕ ਹੈ, ਉਹ ਸਾਡੇ ਘਰ ਦੇ ਨੇੜੇ ਹੀ ਰਹਿੰਦਾ ਹੈ। ਉਹ ਕਾਰ ਰਾਹੀਂ ਚੰਡੀਗੜ੍ਹ ਗਿਆ ਹੈ। ਉਹ ਸਾਡੇ ਸਾਹਮਣੇ ਦੀ ਲੰਘ ਗਿਆ। ਉਪਰੋਕਤ ਚਾਰ ਵਾਕਾਂ ਦੇ ਵਿੱਚ ਹੁਣ ਅਸੀਂ ਸੰਬੰਧਕ ਸ਼ਬਦ ਸ਼੍ਰੇਣੀ ਦੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਦੇਖਾਂਗੇ। ਉਪਰੋਕਤ ਵਾਕਾਂ ਵਿੱਚ ਲਕੀਰੇ ਸ਼ਬਦ ਸੰਬੰਧਕ ਹਨ। ਜੇ ਇਹਨਾਂ ਵਾਕਾਂ ਵਿੱਚੋਂ ਸੰਬੰਧਕ ਸ਼ਬਦ ਕੱਢ ਦਿੱਤੇ ਜਾਣ ਤਾਂ ਵਾਕਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਜਿਹੜੇ ਆਹ ਵਾਕ ਚਾਰੋਂ ਆਪਾਂ ਪੜ੍ਹੇ ਨੇ ਹੁਣ, ਇਹਨਾਂ ਦੇ ਵਿੱਚੋਂ ਦੇਖੋ ਵਿੱਚ ਸ਼ਬਦ, ਦੇ ਸ਼ਬਦ, ਰਾਹੀਂ ਸ਼ਬਦ ਤੇ ਦੀ ਸ਼ਬਦ। ਇਹ ਜਿਹੜੇ ਸ਼ਬਦ ਨੇ ਇਹ ਸੰਬੰਧਕ ਸ਼ਬਦ ਸ਼੍ਰੇਣੀ ਦੇ ਸ਼ਬਦ ਨੇ, ਭਾਵ ਇਹ ਸੰਬੰਧਕ ਨੇ।
ਲਿਖਿਆ ਹੈ ਕਿ ਜੇਕਰ ਇਹਨਾਂ ਵਾਕਾਂ ਦੇ ਵਿੱਚੋਂ ਇਹ ਸ਼ਬਦ ਕੱਢ ਲਏ ਜਾਣ ਤਾਂ ਇਹਨਾਂ ਵਾਕਾਂ ਦੇ ਅਰਥ ਨੇ ਜਿਹੜੇ ਉਹ ਨਹੀਂ ਰਹਿ ਜਾਣਗੇ। ਹੁਣ ਅਸੀਂ ਨੀਚੇ ਦੇਖਦੇ ਹਾਂ ਕਿਵੇਂ। ਉਹ ਕਾਰ ਬੈਠੇ ਹਨ, ਇਸ ਵਾਕ ਦਾ ਕੋਈ ਅਰਥ ਨਹੀਂ ਹੈ। ਜੇਕਰ ਆਪਾਂ ਇਹਦੇ ਵਿੱਚ ਇਸ ਵਾਕ ਦੇ ਵਿੱਚ ਵਿੱਚ ਸ਼ਬਦ ਲਾ ਦਈਏ, ਵਿੱਚ ਜਿਹੜਾ ਸੰਬੰਧਕ ਸ਼ਬਦ ਹੈ, ਤਾਂ ਇਸ ਵਾਕ ਦਾ ਅਰਥ ਜਿਹੜਾ ਉਹ ਨਿਕਲ ਜਾਏਗਾ, ਉਹ ਕਾਰ ਵਿੱਚ ਬੈਠੇ ਹਨ। ਇਸ ਵਾਕ ਦੇ ਵਿੱਚੋਂ ਵਿੱਚ ਜਿਹੜਾ ਹਟਾ ਲਿਆ ਗਿਆ, ਸੰਬੰਧਕ ਸ਼ਬਦ ਸੀਗਾ, ਇਸ ਕਰਕੇ ਇਸ ਵਾਕ ਦਾ ਜਿਹੜਾ ਅਰਥ ਉਹ ਖਤਮ ਹੋ ਗਿਆ ਸੀਗਾ। ਇਸੇ ਤਰ੍ਹਾਂ ਉਹ ਕਾਰ ਚੰਡੀਗੜ੍ਹ ਗਿਆ ਹੈ, ਇਸ ਵਾਕ ਦੇ ਵਿੱਚ ਕੀ ਆ, ਰਾਹੀਂ ਸ਼ਬਦ ਜਿਹੜਾ ਸੰਬੰਧਕ ਸੀਗਾ ਉਹ ਹਟਾ ਲਿਆ ਗਿਆ, ਕੱਢ ਲਿਆ ਗਿਆ, ਇਸ ਕਰਕੇ ਇਸ ਵਾਕ ਦਾ ਜਿਹੜਾ ਅਰਥ ਉਹ ਖਤਮ ਹੋ ਗਿਆ। ਇਸ ਕਰਕੇ ਹੀ ਲਿਖਿਆ ਹੈ ਕਿ ਜੇਕਰ ਵਾਕਾਂ ਦੇ ਵਿੱਚੋਂ ਜਾਂ ਉਪਰੋਕਤ ਵਾਕਾਂ ਦੇ ਵਿੱਚੋਂ ਸੰਬੰਧਕ ਸ਼ਬਦ ਕੱਢ ਲਏ ਜਾਣ ਤਾਂ ਵਾਕਾਂ ਦੇ ਜਿਹੜੇ ਅਰਥ ਨੇ ਉਹ ਖਤਮ ਹੋ ਜਾਂਦੇ ਨੇ। ਇਸ ਪ੍ਰਕਾਰ ਅਰਥ ਸਪਸ਼ਟ ਕਰਨ ਲਈ ਵਾਕ ਵਿੱਚ ਠੀਕ ਤਰਤੀਬ ਅਨੁਸਾਰ ਵਰਤੇ ਸੰਬੰਧਕ ਸ਼ਬਦ ਬਹੁਤ ਮਹੱਤਵਪੂਰਨ ਹੁੰਦੇ ਹਨ। ਭਾਵ ਜੇਕਰ ਵਾਕਾਂ ਦੇ ਅਰਥ ਜਿਹੜੇ ਉਹ ਸਪਸ਼ਟ ਕਰਨੇ ਨੇ, ਭਾਵ ਅਰਥ ਸਾਨੂੰ ਪਤਾ ਲੱਗਣ ਵਾਕਾਂ ਦੇ, ਇਸ ਲਈ ਕੀ ਆ ਵਾਕਾਂ ਦੇ ਵਿੱਚ ਜਿਹੜੇ ਉਹ ਸੰਬੰਧਕ ਸ਼ਬਦ ਵਰਤਣੇ ਬਹੁਤ ਜ਼ਰੂਰੀ ਨੇ। ਰੂਪ ਦੇ ਆਧਾਰ ਤੇ ਸੰਬੰਧਕ ਦੋ ਤਰ੍ਹਾਂ ਦੇ ਹੁੰਦੇ ਹਨ, ਵਿਕਾਰੀ ਤੇ ਅਵਿਕਾਰੀ। ਹੁਣ ਅਸੀਂ ਦੇਖਦੇ ਹਾਂ ਵਿਕਾਰੀ ਤੇ ਅਵਿਕਾਰੀ ਸੰਬੰਧਕ ਕਿਹੜੇ ਹੁੰਦੇ ਨੇ। ਜਿਨ੍ਹਾਂ ਸੰਬੰਧਕਾਂ ਦੇ ਰੂਪ ਸਥਿਰ ਰਹਿੰਦੇ ਨੇ, ਸਥਿਰ ਭਾਵ ਇੱਕੋ ਰਹਿੰਦੇ ਨੇ, ਬਦਲਦੇ ਨਹੀਂ ਹੈਗੇ ਰੂਪ ਜਿਹੜੇ ਸੰਬੰਧਕਾਂ ਦੇ, ਠੀਕ ਹੈ, ਉਹ ਕੀ ਨੇ? ਅਵਿਕਾਰੀ। ਉਹਨਾਂ ਨੂੰ ਕੀ ਆ? ਅਵਿਕਾਰੀ ਸੰਬੰਧਕ ਕਿਹਾ ਜਾਂਦਾ ਹੈ, ਭਾਵ ਬਦਲਦੇ ਨਹੀਂ ਹੈਗੇ। ਜਿਵੇਂ ਨੇ, ਨੂੰ, ਤੋਂ, ਲਈ, ਰਾਹੀਂ, ਦੁਆਰਾ, ਵਾਸਤੇ ਆਦਿ ਜਿਹੜੇ ਸ਼ਬਦ ਨੇ ਉਹ ਅਵਿਕਾਰੀ ਸੰਬੰਧਕਾਂ ਦੀ ਸੂਚੀ ਦੇ ਵਿੱਚ ਆਉਂਦੇ ਨੇ, ਕਿਉਂਕਿ ਇਹਨਾਂ ਸੰਬੰਧਕੀ ਸ਼ਬਦਾਂ ਦੇ ਰੂਪ ਜਿਹੜੇ ਉਹ ਉਹੀ ਰਹਿੰਦੇ ਨੇ ਜੋ ਹੈਗੇ ਨੇ, ਭਾਵ ਬਦਲਦੇ ਨਹੀਂ ਹੈਗੇ ਕਿਸੇ ਵੀ ਸਥਿਤੀ ਦੇ ਵਿੱਚ। ਉਹ ਸੰਬੰਧਕ ਜਿਨ੍ਹਾਂ ਦੇ ਰੂਪ ਵਿੱਚ ਤਬਦੀਲੀ ਆ ਜਾਂਦੀ ਹੈ ਉਹਨਾਂ ਨੂੰ ਵਿਕਾਰੀ ਸੰਬੰਧਕ ਕਿਹਾ ਜਾਂਦਾ ਹੈ। ਵਿਕਾਰੀ ਭਾਵ ਜਿਨ੍ਹਾਂ ਦੇ ਰੂਪ ਦੇ ਵਿੱਚ ਵਿਕਾਰ ਆ ਜਾਂਦਾ ਹੈ, ਠੀਕ ਹੈ, ਵਿਕਾਰ ਆਉਣਾ ਭਾਵ ਬਦਲ ਜਾਂਦੇ ਨੇ ਜਿਨ੍ਹਾਂ ਦੇ ਰੂਪ, ਠੀਕ ਹੈ, ਉਹਨਾਂ ਨੂੰ ਕੀ ਆ? ਵਿਕਾਰੀ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਦਾ, ਦੇ, ਦੀ, ਦੀਆਂ, ਕੋਲ, ਨਾਲ, ਵਿੱਚ, ਪਾਸ, ਨੇੜੇ, ਸਾਹਮਣੇ ਆਦਿ। ਕੁਝ ਹੋਰ ਸੰਬੰਧਕ ਸ਼ਬਦ ਇਸ ਪ੍ਰਕਾਰ ਹਨ। ਇਹਨਾਂ ਸੰਬੰਧਕਾਂ ਤੋਂ ਇਲਾਵਾ ਕੁਝ ਹੋਰ ਸੰਬੰਧਕ ਸ਼ਬਦ ਨੇ ਜਿਹੜੇ ਨਾਲ, ਥੋਂ, ਥੀਂ, ਉੱਪਰ, ਤੱਕ, ਤੌੜੀ, ਤਾਈਂ, ਵਿੱਚ, ਹੇਠਾਂ, ਨੇੜੇ, ਕੋਲ, ਵਿਚਕਾਰ, ਸਹਿਤ, ਪਾਸ, ਦੂਰ, ਪਰੇ, ਬਿਨਾਂ, ਵੱਲ ਆਦਿ।
ਇਹ ਸੀਗੀ ਸੰਬੰਧਕਾਂ ਦੀ ਵੰਡ ਜਿਹੜੀ ਉਹ ਦੋ ਤਰ੍ਹਾਂ ਨਾਲ ਕੀਤੀ ਜਾਂਦੀ ਹੈ, ਅਵਿਕਾਰੀ ਤੇ ਵਿਕਾਰੀ ਸ਼ਬਦ। ਅਵਿਕਾਰੀ ਉਹ ਜਿਨ੍ਹਾਂ ਦਾ ਰੂਪ ਨਹੀਂ ਬਦਲਦਾ ਹੈ, ਵਿਕਾਰੀ ਸ਼ ਸੰਬੰਧਕ ਉਹ ਜਿਨ੍ਹਾਂ ਦਾ ਰੂਪ ਬਦਲ ਜਾਂਦਾ ਹੈ, ਭਾਵ ਜਿਨ੍ਹਾਂ ਦੇ ਰੂਪ ਦੇ ਵਿੱਚ ਵਿਕਾਰ ਆ ਜਾਂਦਾ ਹੈ। ਸੰਬੰਧਕਾਂ ਬਾਰੇ ਜਿਹੜੀਆਂ ਕੁਝ ਧਿਆਨ ਦੇਣ ਯੋਗ ਗੱਲਾਂ ਨੇ ਉਹ ਹੇਠਾਂ ਲਿਖੀਆਂ ਨੇ, ਦੇਖੋ ਤੁਸੀਂ। ਵਾਕ ਵਿੱਚ ਸੰਬੰਧਕ ਸ਼ਬਦਾਂ ਦੀ ਅਣਹੋਂਦ ਜਾਂ ਗਲਤ ਵਰਤੋਂ ਵਾਕ ਦੇ ਅਰਥ ਨੂੰ ਸਪਸ਼ਟ ਨਹੀਂ ਹੋਣ ਦਿੰਦੀ। ਭਾਵ ਜੇਕਰ ਕਿਸੇ ਵਾਕ ਦੇ ਵਿੱਚ ਸਹੀ ਸੰਬੰਧਕ ਨਹੀਂ ਵਰਤਿਆ ਹੋਊਗਾ, ਸਹੀ ਸੰਬੰਧਕ ਸ਼ਬਦ ਨਹੀਂ ਵਰਤਿਆ ਹੋਊਗਾ, ਤਾਂ ਉਸ ਦੀ ਜਿਹੜੀ ਵਾਕ ਬਣਤਰ ਆ ਉਹ ਸਹੀ ਨਹੀਂ ਹੋਊਗੀ ਤੇ ਉਸ ਵਾਕ ਦੇ ਅਰਥ ਜਿਹੜੇ ਉਹ ਸਪਸ਼ਟ ਨਹੀਂ ਹੋਣਗੇ। ਪੰਜਾਬੀ ਵਿੱਚ ਸੰਬੰਧਕ ਸ਼ਬਦ ਆਮ ਤੌਰ ਤੇ ਨਾਮ ਜਾਂ ਪੜਨਾਮ ਸ਼ਬਦਾਂ ਤੋਂ ਪਿੱਛੋਂ ਆਉਂਦੇ ਹਨ। ਇਹ ਵੀ ਇੱਕ ਪਹਿਚਾਣ ਆ ਸੰਬੰਧਕਾਂ ਦੀ ਕਿ ਨਾਮ ਜਾਂ ਪੜਨਾਮ ਸ਼ਬਦਾਂ ਤੋਂ ਪਿੱਛੋਂ ਜਿਹੜੇ ਉਹ ਸੰਬੰਧਕ ਸ਼ਬਦ ਆਉਂਦੇ ਨੇ। ਜਿਵੇਂ ਕਿ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਇੱਕੋ ਸ਼ਬਦ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਸ਼ਬਦ ਭੇਦਾਂ ਅਧੀਨ ਆ ਸਕਦਾ ਹੈ। ਇਸੇ ਤਰ੍ਹਾਂ ਜਿਹੜੇ ਸ਼ਬਦਾਂ ਨੂੰ ਸੰਬੰਧਕ ਕਿਹਾ ਜਾਂਦਾ ਹੈ ਉਹ ਕਿਰਿਆ ਵਿਸ਼ੇਸ਼ਣ ਵੀ ਹੋ ਸਕਦੇ ਹਨ। ਆਪਾਂ ਕਿਰਿਆ ਵਿਸ਼ੇਸ਼ਣ ਦੀ ਪਿੱਛੇ ਵੀਡੀਓ ਬਣਾਈ ਹੈ, ਠੀਕ ਹੈ। ਇਸ ਦੇ ਵਿੱਚ ਵੀ ਉਸ ਦੇ ਵਿੱਚ ਵੀ ਕੁਝ ਸ਼ਬਦ ਨੇ ਜਿਹੜੇ ਉਹ ਐਵੇਂ ਹੋਏ ਸੀਗੇ ਵੀ ਇੱਕ ਜਿਹੜਾ ਕਿਰਿਆ ਵਿਸ਼ੇਸ਼ਣ ਸ਼ਬਦ ਆ ਉਹ ਦੋ ਸ਼੍ਰੇਣੀਆਂ ਦੇ ਵਿੱਚ ਆ ਜਾਂਦਾ ਸੀਗਾ। ਇਸੇ ਤਰ੍ਹਾਂ ਜਿਹੜੇ ਕੁਝ ਸੰਬੰਧਕ ਸ਼ਬਦ ਨੇ ਉਹ ਕਿਰਿਆ ਵਿਸ਼ੇਸ਼ਣ ਵੀ ਹੋ ਸਕਦੇ ਨੇ, ਠੀਕ। ਉਦਾਹਰਨ ਦੇ ਲਈ ਆਪਾਂ ਹੇਠ ਲਿਖੇ ਵਾਕ ਦੇਖਦੇ ਹਾਂ। ਚਾਰ ਵਾਕ ਨੇ। ਬਾਬਾ ਜੀ ਬਾਹਰ ਬੈਠੇ ਹਨ, ਬਾਬਾ ਜੀ ਘਰੋਂ ਬਾਹਰ ਬੈਠੇ ਹਨ, ਉਹ ਅੰਦਰ ਚਲਾ ਗਿਆ ਹੈ, ਉਹ ਘਰ ਅੰਦਰ ਚਲਾ ਗਿਆ ਹੈ। ਇਹਨਾਂ ਵਾਕਾਂ ਦੇ ਵਿੱਚੋਂ ਜਿਹੜੇ ਪਹਿਲੇ ਵਾਕ ਵਿੱਚ ਬਾਹਰ ਸ਼ਬਦ ਕਿਰਿਆ ਵਿਸ਼ੇਸ਼ਣ ਹੈ, ਕਿਰਿਆ ਵਿਸ਼ੇਸ਼ਣ ਹੈ ਭਾਵ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ ਹੈ। ਬੈਠੇ ਹਨ, ਕਿੱਥੇ ਬੈਠੇ ਹਨ? ਬਾਹਰ ਬੈਠੇ ਹਨ, ਠੀਕ ਹੈ। ਤੇ ਜਦ ਕਿ ਦੂਜੇ ਵਿੱਚ ਇਹ ਸੰਬੰਧਕ ਹੈ। ਸੰਬੰਧਕ ਕਿਵੇਂ ਹੋਇਆ? ਕੀ ਹੈ? ਘਰੋਂ ਬਾਹਰ ਬੈਠੇ ਹਨ। ਕੀ ਇਹ ਨਾਮ ਜਾਂ ਪੜਨਾਮ ਦੇ ਨਾਲ ਲੱਗ ਕੇ ਜਿਹੜਾ ਉਹ ਸੰਬੰਧਕ ਸ਼ਬਦ ਆਇਆ, ਘਰੋਂ ਬਾਹਰ ਬੈਠੇ ਹਨ। ਇਸੇ ਤਰ੍ਹਾਂ ਅਗਲੇ ਵਾਕ ਦੇ ਵਿੱਚ ਉਹ ਅੰਦਰ ਚਲਾ ਗਿਆ ਹੈ। ਕਿੱਥੇ ਚਲਾ ਗਿਆ ਹੈ? ਅੰਦਰ ਚਲਾ ਗਿਆ ਹੈ। ਇਹ ਕਿਰਿਆ ਦੀ ਵਿਸ਼ੇਸ਼ਤਾ ਦੱਸ ਰਿਹਾ ਸ਼ਬਦ, ਇਸ ਕਰਕੇ ਇਹ ਕਿਰਿਆ ਵਿਸ਼ੇਸ਼ਣ ਹੋ ਗਿਆ। ਉਹ ਘਰ ਅੰਦਰ ਚਲਾ ਗਿਆ ਹੈ, ਇਹ ਅੰਦਰ ਸ਼ਬਦ ਆ ਜਿਹੜਾ ਉਹ ਘਰ ਦੇ ਨਾਲ ਲੱਗ ਕੇ ਆ ਰਿਹਾ, ਇਸ ਕਰਕੇ ਇਹ ਸੰਬੰਧਕ ਸ਼ਬਦ ਜਿਹੜਾ ਉਹ ਹੈਗਾ। ਪੰਜਾਬੀ ਵਿੱਚ ਸੰਬੰਧਕ ਸ਼ਬਦਾਂ ਦੇ ਰੂਪ ਵਿੱਚ ਹਨ। ਜਿੱਥੇ ਕਿਤੇ ਇਹ ਮਾਤਰਾ ਈ, ਓ, ਏ ਆਦਿ ਦੇ ਰੂਪ ਵਿੱਚ ਪਿਛੇਤਰ ਦੇ ਤੌਰ 'ਤੇ ਵਰਤੇ ਜਾਂਦੇ ਹਨ, ਉੱਥੇ ਇਹਨਾਂ ਨੂੰ ਕਾਰਕੀ ਪਿਛੇਤਰ ਕਿਹਾ ਜਾਂਦਾ ਹੈ। ਜਿਵੇਂ ਉਸਨੇ ਪਹਾੜਾਂ ਵਿੱਚ ਬੱਦਲ ਫਟਦਾ ਆਪਣੇ ਅੱਖੀਂ ਦੇਖਿਆ ਹੈ। ਇੱਥੇ ਕੀ ਹੈ? ਅੱਖੀਂ ਆ ਜਿਹੜਾ ਉਹ ਅੱਖਾਂ ਨਾਲ ਦੇਖਿਆ ਹੈ। ਅੱਖੀਂ ਇੱਥੇ ਜਿਹੜਾ ਉਹ ਕੀ ਹੋ ਗਿਆ ਇਹ ਸ਼ਬਦ ਦਾ ਈ ਓ, ਇਹਦੇ ਨਾਲ ਕੀ ਆ ਈ ਜਿਹੜਾ ਉਹ ਰੂਪ ਲੱਗ ਗਿਆ, ਪਿਛੇਤਰ ਦੇ ਤੌਰ 'ਤੇ ਲੱਗ ਗਿਆ, ਇਸ ਕਰਕੇ ਇਸ ਨੂੰ ਕੀ ਆ ਕਾਰਕੀ ਪਿਛੇਤਰ ਕਿਹਾ ਜਾਂਦਾ ਹੈ। ਕਾਰਕ ਬਾਰੇ ਆਪਾਂ ਵੀਡੀਓ ਜਦੋਂ ਬਣਾਵਾਂਗੇ, ਉਸ ਦੇ ਵਿੱਚ ਦੇਖਾਂਗੇ ਕਾਰਕੀ ਪਿਛੇਤਰ ਕੀ ਹੁੰਦੇ ਨੇ। ਜਿਹੜਾ ਸ਼ਬਦ ਦੇ ਨਾਲ ਪਿੱਛੇ ਲੱਗ ਕੇ ਆ ਜਾਂਦਾ, ਉਸ ਨੂੰ ਕੀ ਹੈ? ਕਾਰਕੀ ਪਿਛੇਤਰ ਕਿਹਾ ਜਾਂਦਾ ਹੈ। ਜਿਵੇਂ ਈ ਇਸ ਦੇ ਅੱਖ ਸ਼ਬਦ ਦੇ ਪਿੱਛੇ ਅੱਖੀਂ ਜਿਹੜਾ ਉਹ ਲੱਗ ਗਿਆ, ਅੱਖਾਂ ਨਾਲ ਦੇਖਿਆ ਹੈ ਜਿਵੇਂ, ਉਸ ਨੂੰ ਕੀ ਲਿਖਦੇ ਆ? ਅੱਖੀਂ ਦੇਖਿਆ ਹੈ। ਇਹ ਵਾਕ ਵਿੱਚ ਇਸ ਪ੍ਰਕਾਰ ਵੀ ਲਿਖਿਆ ਜਾ ਸਕਦਾ ਹੈ, ਉਸਨੇ ਪਹਾੜ ਵਿੱਚ ਬੱਦਲ ਫਟਦਾ ਆਪਣੀਆਂ ਅੱਖਾਂ ਨਾਲ ਦੇਖਿਆ ਹੈ। ਇਸ ਵਾਕ ਰਾਹੀਂ ਸਪਸ਼ਟ ਹੋ ਜਾਊਗਾ, ਅੱਖਾਂ ਨਾਲ ਦੇਖਿਆ, ਅੱਖੀਂ ਦੇਖਿਆ। ਸੰਬੰਧਕੀ ਰੂਪ, ਜਿਹੜੇ ਨਾਮ, ਪੜਨਾਮ ਤੇ ਵਿਸ਼ੇਸ਼ਣ ਪਿੱਛੋਂ ਸੰਬੰਧਕ ਆਉਂਦਾ ਹੈ, ਉਸ ਨਾਮ, ਪੜਨਾਮ ਤੇ ਵਿਸ਼ੇਸ਼ਣ ਦਾ ਰੂਪ ਕੁਝ ਬਦਲ ਜਾਂਦਾ ਹੈ। ਉਦਾਹਰਨ ਦੇ ਤੌਰ ਤੇ ਦੇਖਦੇ ਹਾਂ ਆਪਾਂ ਸੰਬੰਧਕੀ ਰੂਪ ਕੀ ਹੁੰਦੇ ਨੇ। ਜਿਵੇਂ ਇੱਕ ਵਚਨ ਮੁੰਡਾ ਤੇ ਬਹੁਵਚਨ ਮੁੰਡੇ ਸਧਾਰਨ ਰੂਪ ਨੇ। ਸੰਬੰਧਕੀ ਰੂਪ ਦੇ ਵਿੱਚ ਕੀ ਆ? ਮੁੰਡੇ ਨੇ ਗੀਤ ਗਾਇਆ ਜਾਂ ਮੁੰਡਿਆਂ ਨੇ ਗੀਤ ਗਾਇਆ, ਬਹੁਵਚਨ ਰੂਪ ਦੇ ਵਿੱਚ ਕੀ ਆ? ਇਹਨਾਂ ਵਾਕਾਂ ਦੇ ਵਿੱਚ ਕੀ ਹੋਇਆ ਕਿ ਮੁੰਡਾ ਜਿਹੜਾ ਸਧਾਰਨ ਰੂਪ ਸੀਗਾ, ਜਦੋਂ ਸੰਬੰਧਕੀ ਰੂਪ ਉਹਦੇ ਨਾਲ ਕੀ ਨੇ ਲੱਗ ਗਿਆ ਤਾਂ ਉਸ ਦਾ ਰੂਪ ਕੀ ਆ? ਮੁੰਡੇ ਹੋ ਗਿਆ। ਜਦੋਂ ਨੇ ਸੰਬੰਧਕ ਲੱਗਿਆ ਤਾਂ ਉਸ ਦਾ ਰੂਪ ਕੀ ਆ? ਮੁੰਡੇ ਦਾ ਮੁੰਡੇ ਹੋ ਗਿਆ। ਇਹ ਸੰਬੰਧਕੀ ਰੂਪ ਦੇ ਤਰ੍ਹਾਂ ਬਣ ਗਿਆ। ਇਸੇ ਤਰ੍ਹਾਂ ਬਹੁਵਚਨ ਦੇ ਵਿੱਚ ਮੁੰਡੇ ਦਾ ਕੀ ਆ? ਮੁੰਡਿਆਂ ਬਣ ਗਿਆ। ਮੁੰਡਿਆਂ ਬਣ ਗਿਆ। ਮੁੰਡਿਆਂ ਕਿਉਂ ਬਣਿਆ? ਕਿਉਂਕਿ ਮੁੰਡਿਆਂ ਨੇ ਜਿਹੜਾ ਸੰਬੰਧਕ ਇਹਦੇ ਨਾਲ ਲੱਗ ਗਿਆ, ਉਸ ਕਰਕੇ ਇਸ ਦਾ ਜਿਹੜਾ ਸੰਬੰਧਕੀ ਰੂਪ ਮੁੰਡਿਆਂ ਬਣ ਗਿਆ। ਹੁਣ ਮੁੰਡੇ ਨੇ ਇੱਕ ਵਚਨ ਸੀਗਾ, ਜਦੋਂ ਜ਼ਿਆਦਾ ਬਣਾਉਣੇ ਨੇ ਤਾਂ ਮੁੰਡਿਆਂ ਉਹ ਰੂਪ ਜਿਹੜਾ ਉਹ ਬਣ ਗਿਆ, ਸੰਬੰਧਕੀ ਰੂਪ ਦੇ ਵਿੱਚ ਆ ਗਿਆ। ਮੁੰਡਾ ਸ਼ਬਦ ਦਾ ਸੰਬੰਧਕੀ ਰੂਪ ਮੁੰਡੇ ਹੈ। ਮੁੰਡੇ ਦਾ ਇਹ ਸੰਬੰਧਕੀ ਰੂਪ ਨੇ ਸੰਬੰਧਕ ਦੇ ਕਾਰਨ ਬਣਿਆ ਹੈ। ਅੱਗੇ ਇਸ ਦਾ ਬਹੁਵਚਨ ਰੂਪ ਮੁੰਡਿਆਂ ਬਣਦਾ ਹੈ। ਕਈ ਵਿਦਿਆਰਥੀ ਕਈ ਵਾਰ ਵਿਦਿਆਰਥੀ ਭੁਲੇਖੇ ਵਿੱਚ, ਜਿਵੇਂ ਕਿ ਪੰਨਾ ਨੰਬਰ ਇਕਤਾਲੀ ਉੱਤੇ ਵੀ ਦੱਸਿਆ ਗਿਆ ਹੈ, ਹੁਣ ਪੰਨਾ ਨੰਬਰ ਇਕਤਾਲੀ ਵਿਆਕਰਨ ਦੇ ਵਿੱਚ ਹੈ, ਉੱਥੇ ਤੁਸੀਂ ਦੇਖ ਲਿਓ। ਹੱਥ ਦਾ ਬਹੁਵਚਨ ਹੱਥਾਂ, ਸੇਬ ਦਾ ਸੇਬਾਂ, ਆਦਮੀ ਦਾ ਆਦਮੀਆਂ, ਡੱਡੂ ਦਾ ਡੱਡੂਆਂ, ਭਰਾ ਦਾ ਭਰਾਵਾਂ, ਤਲਾਅ ਦਾ ਤਲਾਵਾਂ ਤੇ ਮਿਰਗ ਦਾ ਮਿਰਗਾਂ ਆਦਿ ਕਰ ਦਿੰਦਾ ਹੈ। ਪਰ ਅਸਲ ਵਿੱਚ ਇਹ ਸ਼ਬਦਾਂ ਦਾ ਬਹੁਵਚਨ ਰੂਪ ਇੱਕ ਵਾਲਾ ਹੀ ਹੈ। ਇਹਨਾਂ ਸ਼ਬਦਾਂ ਦਾ ਬਹੁਵਚਨ ਰੂਪ ਜਿਹੜਾ ਉਹ ਇੱਕ ਵਚਨ ਵਾਲਾ ਹੀ ਹੈ, ਪਰ ਉੱਪਰ ਦਿੱਤੇ ਹੱਥਾਂ, ਸੇਬਾਂ, ਆਦਮੀਆਂ, ਡੱਡੂਆਂ, ਭਰਾਵਾਂ, ਤਲਾਵਾਂ, ਮਿਰਗਾਂ ਰੂਪ ਇਹਨਾਂ ਦੇ ਸੰਬੰਧਕੀ ਰੂਪ ਨੇ। ਇਸ ਪੈਰੇ ਦੇ ਵਿੱਚ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਇਹ ਸ਼ਬਦ ਨੇ ਹੱਥ, ਡੱਡੂ, ਆਦਮੀ, ਭਰਾ, ਤਲਾਅ, ਮਿਰਗ, ਇਹਨਾਂ ਦਾ ਜਿਹੜਾ ਬਹੁਵਚਨੀ ਰੂਪ ਆ, ਭਾਵ ਇੱਕ ਤੋਂ ਜ਼ਿਆਦਾ ਹੁੰਦੇ ਨੇ, ਉਹ ਇੱਕ ਵਚਨੀ ਰੂਪ ਵਾਲਾ ਹੀ ਆ। ਠੀਕ ਹੈ, ਇਹਦੇ ਨਾਲ ਇਹਦੇ ਵਿੱਚ ਤੁਸੀਂ ਡੱਡੂਆਂ, ਹੱਥਾਂ, ਮਿਰਗਾਂ ਨਹੀਂ ਲਿਖ ਸਕਦੇ ਹੈਗੇ। ਪਰ ਜਿਹੜੇ ਇਹਨਾਂ ਦੇ ਇਹ ਰੂਪ ਵਰਤੇ ਜਾਂਦੇ ਨੇ, ਹੱਥਾਂ, ਸੇਬਾਂ, ਡੱਡੂਆਂ, ਮਿਰਗਾਂ, ਤਲਾਵਾਂ, ਇਹ ਕੀ ਨੇ? ਇਹਨਾਂ ਦੇ ਸੰਬੰਧਕੀ ਰੂਪ ਨੇ, ਜਿਵੇਂ ਇੱਕ ਵਚਨ, ਉਸ ਦਾ ਇੱਕ ਹੱਥ ਜ਼ਖਮੀ ਹੈ, ਕਿਸਾਨ ਇੱਕ ਹੱਥ ਨਾਲ ਹਲ ਦਾ ਮੁੰਨਾ ਫੜਦਾ ਹੈ, ਇਹ ਵੀ ਸੰਬੰਧਕੀ ਰੂਪ ਆ ਗਏ। ਬਹੁਵਚਨ ਦੇ ਵਿੱਚ ਕੀ ਆ? ਮੇਰੇ ਦੋਵੇਂ ਹੱਥ ਸਾਫ਼ ਹਨ। ਹੁਣ ਦੋਵੇਂ ਹੱਥਾਂ ਦੇ ਲਈ ਵੀ ਹੱਥ ਵਰਤਿਆ ਗਿਆ ਤੇ ਇੱਕ ਹੱਥ ਦੇ ਲਈ ਵੀ ਹੱਥ ਵਰਤਿਆ ਗਿਆ। ਤਾੜੀ ਦੋ ਹੱਥਾਂ ਨਾਲ ਵੱਜਦੀ ਹੈ। ਇੱਥੇ ਜਿਹੜਾ ਸੰਬੰਧਕੀ ਰੂਪ ਕੀ ਆ? ਹੱਥਾਂ ਵਰਤਿਆ ਗਿਆ, ਠੀਕ ਹੈ। ਪਰ ਇਹ ਇਸ ਦਾ ਬਹੁਵਚਨ ਨਹੀਂ ਹੈਗਾ, ਕਿਉਂਕਿ ਜੇਕਰ ਬਹੁਵਚਨ ਹੁੰਦਾ ਤਾਂ ਇੱਥੇ ਵੀ ਜਿਹੜਾ ਉਹ ਦੂਜੇ ਵਾਕ ਦੇ ਵਿੱਚ ਜਿਹੜਾ ਨੀਚੇ ਦਿੱਤਾ ਹੋਇਆ ਬਹੁਵਚਨ ਦਾ, ਇੱਥੇ ਵੀ ਹੱਥਾਂ ਨਾਲ ਆਉਂਦਾ ਸੀਗਾ, ਮੇਰੇ ਦੋਵੇਂ ਹੱਥਾਂ ਸਾਫ਼ ਹਨ ਤਾਂ ਇਹ ਲਿਖਿਆ ਹੁੰਦਾ। ਪਰ ਇੱਥੇ ਦੋਵੇਂ ਹੱਥ ਨੇ ਜਿਹੜੇ ਉਹ ਬਹੁਵਚਨ ਦਾ ਰੂਪ ਨੇ। ਇੱਥੇ ਜਿਹੜੇ ਦੋ ਹੱਥਾਂ ਲਿਖਿਆ ਗਿਆ, ਇਹ ਕੀ ਆ? ਇਸ ਦਾ ਸੰਬੰਧਕੀ ਰੂਪ ਹੈ ਸਿਰਫ। ਹੱਥਾਂ ਸ਼ਬਦ ਹੱਥ ਸ਼ਬਦ ਦੇ ਬਹੁਵਚਨੀ ਰੂਪ ਦਾ ਸੰਬੰਧਕੀ ਰੂਪ ਹੈ। ਇਸੇ ਤਰ੍ਹਾਂ ਇੱਕ ਵਚਨ ਸੇਬ ਮਿੱਠਾ ਹੈ, ਸੇਬ ਨੂੰ ਧੋ ਕੇ ਖਾਣਾ ਚਾਹੀਦਾ ਹੈ। ਦੂਜੇ ਬਹੁਵਚਨ ਦੇ ਵਿੱਚ ਕੀ ਆ? ਟੋਕਰੀ ਵਿੱਚ ਦਸ ਸੇਬ ਹਨ। ਹੁਣ ਸੇਬ ਤਾਂ ਇੱਕ ਵਚਨ ਦੇ ਲਈ ਵੀ ਸੇਬ ਆ, ਦਸ ਸੇਬਾਂ ਦੇ ਲਈ ਵੀ ਸੇਬ ਵਰਤਿਆ ਗਿਆ। ਹਿਮਾਚਲ ਪ੍ਰਦੇਸ਼ ਸੇਬਾਂ ਦਾ ਘਰ ਹੈ। ਹੁਣ ਸੇਬਾਂ ਦਾ ਘਰ ਹੈ, ਜਿਹੜਾ ਸੇਬਾਂ ਸ਼ਬਦ ਵਰਤਿਆ ਗਿਆ ਉਹ ਇਸ ਵਾਕ ਦੇ ਵਿੱਚ ਸੇਬ ਦਾ ਸੰਬੰਧਕੀ ਰੂਪ ਹੈ, ਨਾ ਕਿ ਸੇਬ ਦਾ ਬਹੁਵਚਨੀ ਰੂਪ ਹੈ। ਇਹ ਗੱਲ ਧਿਆਨ ਦੇਣ ਯੋਗ ਹੈ। ਪਿਆਰੇ ਦੋਸਤੋ, ਇਹ ਸੀਗੀ ਵੀਡੀਓ ਪੰਜਾਬੀ ਦੀ ਸ਼ਬਦ ਸ਼੍ਰੇਣੀ ਸੰਬੰਧਕ ਨਾਲ ਸੰਬੰਧਕ ਸੰਬੰਧਿਤ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।